ਪੰਜਾਬ ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 21,887 ਤੋਂ ਵੱਧ FIR ਦਰਜ ਕੀਤੀਆਂ ਗਈਆਂ ਹਨ। 33,124 ਤੋਂ ਵੱਧ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ। ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ।
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ। ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ 9779100200। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਤੇ ਪੰਜਾਬ ਦੇ ਕਈ ਪਿੰਡ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ।
ਤੇ ਭਿਆਨਕ ਅੱਗ ਲੱਗ ਗਈ ਹੈ, ਜਿਸ ਨੂੰ ਦੇਖ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ ਅਤੇ ਲੋਕਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਦੀਆਂ 4 ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਕਾਫੀ ਮੁਸ਼ਕਲ ਦੇ ਨਾਲ ਉਹਨਾਂ ਦੇ ਵੱਲੋਂ ਇਸ ਅੱਗ ਤੇ ਕਾਬੂ ਪਾਇਆ ਗਿਆ। ਦੱਸਦੇ ਕਿ ਪੂਰਾ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਕਿਸ ਜਗ੍ਹਾ ਤੇ ਅੱਗ ਲੱਗੀ ਹੈ। ਦੱਸਦੇ ਕਿ ਦਿੱਲੀ ਦੇ ਵਿੱਚ ਕਿਤਾਬਾਂ ਵਾਲੀ ਦੁਕਾਨ ਤੇ ਅੱਗ ਲੱਗੀ ਹੈ, ਜਿਸ ਤੋਂ ਬਾਅਦ ਕਿ ਇੱਕ ਤੋਂ ਵੱਧ ਯਾਨੀ ਕਿ ਅੱਗ ਜਿਹੜੀ ਆ ਉਹ ਫੈਲਦੀ ਗਈ ਆ, ਅੱਗ ਦੀਆਂ ਲਪਟਾਂ ਦੂਰ ਤੱਕ ਫੈਲੀਆਂ ਨੇ, ਜਿਸ ਨੂੰ ਵੇਖ ਲੋਕ ਜਿਹੜੇ ਆ ਉਹ ਇੱਕਦਮ ਡਰ ਗਏ, ਉਹਨਾਂ 'ਚ ਡਰ ਦਾ ਮਾਹੌਲ ਬਣ ਗਿਆ ਅਤੇ ਫਿਰ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਅਤੇ ਫਾਇਰ ਬ੍ਰਿਗੇਡ ਦੀਆਂ 4 ਗੱਡੀਆਂ ਮੌਕੇ ਤੇ ਪਹੁੰਚੀਆਂ ਨੇ। ਦਿੱਲੀ ਦੇ Laxmi Nagar Metro Station ਦੇ ਨਾਲ ਇਹ ਕਿਤਾਬਾਂ ਵਾਲੀ ਸ਼ੋਪ ਆ, ਉਸ ਦੁਕਾਨ ਤੇ ਇਹ ਅੱਗ ਲੱਗ ਗਈ ਹੈ। ਬਹੁਤ ਸਾਰੀਆਂ ਕਿਤਾਬਾਂ ਪਈਆਂ ਹੋਈਆਂ ਸੀ, ਜਿਸ ਨੂੰ ਇੱਕ ਸਕਿੰਟ ਦੇ ਵਿੱਚ ਅੱਗ ਜਿਹੜੀ ਆ ਦੇਖਦੇ ਦੇਖਦੇ ਪੂਰੀ ਫੈਲ ਗਈ ਹੈ ਤੇ ਅੱਗ ਫੈਲਦੇ ਸਾਰ ਹੀ ਇੱਕਦਮ ਅੱਗ ਦੇ ਲਪਟਾਂ ਦੂਰ ਤੱਕ ਗਈਆਂ ਨੇ, ਜਿਸ ਨੂੰ ਵੇਖ ਲੋਕ ਜਿਹੜੇ ਆ ਇੱਕਦਮ ਡਰੇ, ਇੱਕਦਮ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਜਦੋਂ ਵੀ ਅਕਸਰ ਜਦੋਂ ਦੇਖਿਆ ਗਿਆ ਕਿ ਜਦੋਂ ਅੱਗ ਲੱਗਦੀ ਹੈ ਤੇ ਫਿਰ ਮਿੰਟਾਂ ਸਕਿੰਟਾਂ ਦੇ ਵਿੱਚ ਅੱਗ ਜਿਹੜੀ ਉਹ ਫੈਲਦੀ ਜਾਂਦੀ ਹੈ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫੈਲਦੀ ਜਾਂਦੀ ਹੈ ਤੇ ਫਿਰ ਇਸ ਨੂੰ ਕੰਟਰੋਲ ਕਰਨਾ ਜਿਹੜਾ ਬੇਹੱਦ ਔਖਾ ਹੋ ਜਾਂਦਾ। ਤੇ ਇਸੇ ਤਰ੍ਹਾਂ ਹੀ ਇੱਥੇ ਫਾਇਰ ਬ੍ਰਿਗੇਡ ਦੇ ਵੱਲੋਂ ਵੀ ਇਸੇ ਤਰ੍ਹਾਂ ਇਸ ਅੱਗ ਤੇ ਕਾਫੀ ਮੁਸ਼ਕਲ ਦੇ ਨਾਲ, ਮੁਸ਼ੱਕਤ ਤੋਂ ਬਾਅਦ ਇਸ ਪੂਰੇ ਜਿਹੜੀ ਅੱਗ ਲੱਗੀ ਸੀਗੀ ਜਿਸ ਜਗ੍ਹਾ ਤੇ ਉਸ ਤੇ ਕਾਬੂ ਪਾਇਆ ਗਿਆ। 4 ਗੱਡੀਆਂ ਮੌਕੇ ਤੇ ਪਹੁੰਚੀਆਂ, ਉਹਨਾਂ ਦੇ ਵੱਲੋਂ ਕਾਫੀ ਸਮਾਂ ਲੱਗਾ ਗਿਆ ਉਹਨਾਂ ਨੂੰ ਇਸ ਅੱਗ ਤੇ ਕਾਬੂ ਪਾਉਣ ਤੇ ਕਾਫੀ ਸਮੇਂ ਬਾਅਦ ਇਸ ਅੱਗ ਤੇ ਜਦੋਂ ਕਾਬੂ ਪਾਇਆ ਗਿਆ ਤੇ ਸਾਰਾ ਸਮਾਨ ਦੁਕਾਨ ਦੇ ਅੰਦਰ, ਸ਼ੋਰੂਮ ਜੋ ਕਿ ਕਿਤਾਬਾਂ ਸੀਗੀਆਂ, ਜਿਸ ਦੇ ਅੰਦਰ ਕਿਤਾਬਾਂ ਹੀ ਕਿਤਾਬਾਂ ਸੀ, ਤੇ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ। ਦੁਕਾਨਦਾਰ ਦਾ ਵੱਡਾ ਨੁਕਸਾਨ ਹੋਇਆ, ਪਰ ਫਾਇਰ ਬ੍ਰਿਗੇਡ ਨੂੰ ਜਦੋਂ ਹੀ ਸੂਚਿਤ ਕੀਤਾ ਗਿਆ ਤਾਂ ਫਾਇਰ ਬ੍ਰਿਗੇਡ ਤੁਰੰਤ ਪਹੁੰਚੀ ਅਤੇ ਕਾਫੀ ਉਹਨਾਂ ਦੇ ਵੱਲੋਂ ਮੁਸ਼ੱਕਤ ਕੀਤੀ ਗਈ ਕਿ ਅੱਗ ਪੂਰੀ ਤੇ ਕਾਬੂ ਜਿਹੜਾ ਉਹ ਪਾ ਲਿਆ ਜਾਵੇ, ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਨਾ ਪਹੁੰਚੇ, ਕਿਉਂਕਿ ਅੱਗ ਇੱਕ ਤੋਂ ਜਗ੍ਹਾ ਦੂਜੀ ਜਗ੍ਹਾ ਤੇ ਇੱਕ ਲਗਾਤਾਰ ਜਿਹੜੀ ਆ ਉਹ ਫੈਲ ਜਾਂਦੀ ਹੈ, ਮਿੰਟਾਂ ਸਕਿੰਟਾਂ ਦੇ ਵਿੱਚ ਫੈਲਦੀ ਹੈ, ਤਾਂ ਉਸ ਦੇ ਨਾਲ ਡਰ ਜਿਹੜਾ ਆਸੇ-ਪਾਸੇ ਦੇ ਲੋਕਾਂ ਦੇ ਵਿੱਚ ਵੀ ਬਣ ਜਾਂਦਾ ਤੇ ਇੱਕ ਖਤਰਾ ਜਿਹੜਾ ਉਹ ਬਣਿਆ ਹੁੰਦਾ। ਤੇ ਇੱਥੇ ਫਾਇਰ ਬ੍ਰਿਗੇਡ ਦੇ ਵੱਲੋਂ ਕਾਫੀ ਮੁਸ਼ਕਲ ਦੇ ਨਾਲ ਇਸ ਪੂਰੀ ਅੱਗ ਤੇ ਕਾਬੂ ਪਾਇਆ ਗਿਆ। 4 ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਸੀ ਅਤੇ ਲੋਕਾਂ ਨੂੰ ਜਦੋਂ ਅੱਗ ਤੇ ਕਾਬੂ ਪਾਇਆ ਗਿਆ, ਪੂਰੀ ਅੱਗ ਬੁਝਾ ਲਈ ਗਈ, ਤਾਂ ਆਸੇ-ਪਾਸੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਵੀ ਸਾਹ 'ਚ ਸਾਹ ਆਇਆ ਅਤੇ ਉਹਨਾਂ ਨੂੰ ਰਾਹਤ ਮਿਲੀ ਹੈ। ਦਿੱਲੀ ਦੇ Laxmi Nagar Metro Station ਦੇ ਨਾਲ ਕਿਤਾਬਾਂ ਵਾਲੀ ਦੁਕਾਨ ਸੀ ਜਿੱਥੇ ਇਹ ਭਿਆਨਕ ਅੱਗ ਲੱਗੀ। ਅੱਗ ਲੱਗਣ ਦਾ ਕਾਰਨ ਹਾਲਾਂਕਿ ਹਜੇ ਤੱਕ ਸਾਹਮਣੇ ਨਹੀਂ ਆ ਸਕਿਆ ਕਿ ਕਿਸ ਕਾਰਨ, ਕਿਸ ਵਜ੍ਹਾ ਕਾਰਨ ਇਹ ਅੱਗ ਜਿਹੜੀ ਆ ਉਹ ਲੱਗੀ ਆ ਤੇ ਇੱਕ ਜਗ੍ਹਾ ਤੋਂ ਫੈਲਦੀ ਗਈ ਹੈ ਲਗਾਤਾਰ।
स्टेशन ऑफिसर नितिन लोचन हूँ, कनॉट प्लेस फायर स्टेशन से। 4:45 की ये कॉल है। उसके बाद 4 गाड़ियाँ भेजी गई है। अभी ये जो थी book shop थी, उनकी काफ़ी ज़्यादा स्टोरेज थी, उसमें फायर थी, अंडर कंट्रोल हो चुकी है, बट अभी कूलिंग में थोड़ा सा टाइम।
कोई हता तो नहीं है?
नहीं, इंजर्ड कोई नहीं।
सर, किस चीज़ की दुकान थी अंदर?
book shop थी ये, तो काफ़ी सारी किताबों की स्टोरेज है।
सर, आग लगने का कुछ कारण पता लगा?
नहीं, कारणों का अभी कुछ नहीं पता।
ये दुकान आग कंट्रोल है सर?
हाँ, कंट्रोल।
ਤੇ ਭਿਆਨਕ ਅੱਗ ਲੱਗ ਗਈ ਹੈ, ਜਿਸ ਨੂੰ ਦੇਖ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ ਅਤੇ ਲੋਕਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਦੀਆਂ 4 ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਕਾਫੀ ਮੁਸ਼ਕਲ ਦੇ ਨਾਲ ਉਹਨਾਂ ਦੇ ਵੱਲੋਂ ਇਸ ਅੱਗ ਤੇ ਕਾਬੂ ਪਾਇਆ ਗਿਆ। ਦੱਸਦੇ ਕਿ ਪੂਰਾ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਕਿਸ ਜਗ੍ਹਾ ਤੇ ਅੱਗ ਲੱਗੀ ਹੈ। ਦੱਸਦੇ ਕਿ ਦਿੱਲੀ ਦੇ ਵਿੱਚ ਕਿਤਾਬਾਂ ਵਾਲੀ ਦੁਕਾਨ ਤੇ ਅੱਗ ਲੱਗੀ ਹੈ, ਜਿਸ ਤੋਂ ਬਾਅਦ ਕਿ ਇੱਕ ਤੋਂ ਵੱਧ ਯਾਨੀ ਕਿ ਅੱਗ ਜਿਹੜੀ ਆ ਉਹ ਫੈਲਦੀ ਗਈ ਆ। ਅੱਗ ਦੀਆਂ ਲਪਟਾਂ ਦੂਰ ਤੱਕ ਫੈਲੀਆਂ ਨੇ, ਜਿਸ ਨੂੰ ਵੇਖ ਲੋਕ ਜਿਹੜੇ ਆ ਉਹ ਇੱਕਦਮ ਡਰ ਗਏ, ਉਹਨਾਂ 'ਚ ਡਰ ਦਾ ਮਾਹੌਲ ਬਣ ਗਿਆ ਅਤੇ ਫਿਰ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਅਤੇ ਫਾਇਰ ਬ੍ਰਿਗੇਡ ਦੀਆਂ 4 ਗੱਡੀਆਂ ਮੌਕੇ ਤੇ ਪਹੁੰਚੀਆਂ ਨੇ। ਦਿੱਲੀ ਦੇ Laxmi Nagar Metro Station ਦੇ ਨਾਲ ਇਹ ਕਿਤਾਬਾਂ ਵਾਲੀ ਸ਼ੋਪ ਆ, ਉਸ ਦੁਕਾਨ ਤੇ ਇਹ ਅੱਗ ਲੱਗ ਗਈ ਹੈ। ਬਹੁਤ ਸਾਰੀਆਂ ਕਿਤਾਬਾਂ ਪਈਆਂ ਹੋਈਆਂ ਸੀ, ਜਿਸ ਨੂੰ ਇੱਕ ਸਕਿੰਟ ਦੇ ਵਿੱਚ ਅੱਗ ਜਿਹੜੀ ਆ ਦੇਖਦੇ ਦੇਖਦੇ ਪੂਰੀ ਫੈਲ ਗਈ ਹੈ ਤੇ ਅੱਗ ਫੈਲਦੇ ਸਾਰ ਹੀ ਇੱਕਦਮ ਅੱਗ ਦੇ ਲਪਟਾਂ ਦੂਰ ਤੱਕ ਗਈਆਂ ਨੇ, ਜਿਸ ਨੂੰ ਵੇਖ ਲੋਕ ਜਿਹੜੇ ਆ ਇੱਕਦਮ ਡਰੇ, ਇੱਕਦਮ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਜਦੋਂ ਵੀ ਅਕਸਰ ਜਦੋਂ ਦੇਖਿਆ ਗਿਆ ਕਿ ਜਦੋਂ ਅੱਗ ਲੱਗਦੀ ਹੈ ਤੇ ਫਿਰ ਮਿੰਟਾਂ ਸਕਿੰਟਾਂ ਦੇ ਵਿੱਚ ਅੱਗ ਜਿਹੜੀ ਉਹ ਫੈਲਦੀ ਜਾਂਦੀ ਹੈ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫੈਲਦੀ ਜਾਂਦੀ ਹੈ ਤੇ ਫਿਰ ਇਸ ਨੂੰ ਕੰਟਰੋਲ ਕਰਨਾ ਜਿਹੜਾ ਬੇਹੱਦ ਔਖਾ ਹੋ ਜਾਂਦਾ। ਤੇ ਇਸੇ ਤਰ੍ਹਾਂ ਹੀ ਇੱਥੇ ਫਾਇਰ ਬ੍ਰਿਗੇਡ ਦੇ ਵੱਲੋਂ ਵੀ ਇਸੇ ਤਰ੍ਹਾਂ ਇਸ ਅੱਗ ਤੇ ਕਾਫੀ ਮੁਸ਼ਕਲ ਦੇ ਨਾਲ ਮੁਸ਼ੱਕਤ ਤੋਂ ਬਾਅਦ ਇਸ ਪੂਰੇ ਜਿਹੜੀ ਅੱਗ ਲੱਗੀ ਸੀਗੀ ਜਿਸ ਜਗ੍ਹਾ ਤੇ ਉਸ ਤੇ ਕਾਬੂ ਪਾਇਆ ਗਿਆ। 4 ਗੱਡੀਆਂ ਮੌਕੇ ਤੇ ਪਹੁੰਚੀਆਂ, ਉਹਨਾਂ ਦੇ ਵੱਲੋਂ ਕਾਫੀ ਸਮਾਂ ਲੱਗਾ ਗਿਆ ਉਹਨਾਂ ਨੂੰ ਇਸ ਅੱਗ ਤੇ ਕਾਬੂ ਪਾਉਣ ਤੇ ਕਾਫੀ ਸਮੇਂ ਬਾਅਦ ਇਸ ਅੱਗ ਤੇ ਜਦੋਂ ਕਾਬੂ ਪਾਇਆ ਗਿਆ ਤੇ ਸਾਰਾ ਸਮਾਨ ਦੁਕਾਨ ਦੇ ਅੰਦਰ, ਸ਼ੋਰੂਮ ਜੋ ਕਿ ਕਿਤਾਬਾਂ ਸੀਗੀਆਂ, ਜਿਸ ਦੇ ਅੰਦਰ ਕਿਤਾਬਾਂ ਹੀ ਕਿਤਾਬਾਂ ਸੀ, ਤੇ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ। ਦੁਕਾਨਦਾਰ ਦਾ ਵੱਡਾ ਨੁਕਸਾਨ ਹੋਇਆ, ਪਰ ਫਾਇਰ ਬ੍ਰਿਗੇਡ ਨੂੰ ਜਦੋਂ ਹੀ ਸੂਚਿਤ ਕੀਤਾ ਗਿਆ ਤਾਂ ਫਾਇਰ ਬ੍ਰਿਗੇਡ ਤੁਰੰਤ ਪਹੁੰਚੀ ਅਤੇ ਕਾਫੀ ਉਹਨਾਂ ਦੇ ਵੱਲੋਂ ਮੁਸ਼ੱਕਤ ਕੀਤੀ ਗਈ ਕਿ ਅੱਗ ਪੂਰੀ ਤੇ ਕਾਬੂ ਜਿਹੜਾ ਉਹ ਪਾ ਲਿਆ ਜਾਵੇ, ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਨਾ ਪਹੁੰਚੇ, ਕਿਉਂਕਿ ਅੱਗ ਇੱਕ ਤੋਂ ਜਗ੍ਹਾ ਦੂਜੀ ਜਗ੍ਹਾ ਤੇ ਇੱਕ ਲਗਾਤਾਰ ਜਿਹੜੀ ਆ ਉਹ ਫੈਲ ਜਾਂਦੀ ਹੈ, ਮਿੰਟਾਂ ਸਕਿੰਟਾਂ ਦੇ ਵਿੱਚ ਫੈਲਦੀ ਹੈ, ਤਾਂ ਉਸ ਦੇ ਨਾਲ ਡਰ ਜਿਹੜਾ ਆਸੇ-ਪਾਸੇ ਦੇ ਲੋਕਾਂ ਦੇ ਵਿੱਚ ਵੀ ਬਣ ਜਾਂਦਾ ਤੇ ਇੱਕ ਖਤਰਾ ਜਿਹੜਾ ਉਹ ਬਣਿਆ ਹੁੰਦਾ। ਤੇ ਇੱਥੇ ਫਾਇਰ ਬ੍ਰਿਗੇਡ ਦੇ ਵੱਲੋਂ ਕਾਫੀ ਮੁਸ਼ਕਲ ਦੇ ਨਾਲ ਇਸ ਪੂਰੀ ਅੱਗ ਤੇ ਕਾਬੂ ਪਾਇਆ ਗਿਆ। 4 ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਸੀ ਅਤੇ ਲੋਕਾਂ ਨੂੰ ਜਦੋਂ ਅੱਗ ਤੇ ਕਾਬੂ ਪਾਇਆ ਗਿਆ, ਪੂਰੀ ਅੱਗ ਬੁਝਾ ਲਈ ਗਈ, ਤਾਂ ਆਸੇ-ਪਾਸੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਵੀ ਸਾਹ 'ਚ ਸਾਹ ਆਇਆ ਅਤੇ ਉਹਨਾਂ ਨੂੰ ਰਾਹਤ ਮਿਲੀ ਹੈ। ਦਿੱਲੀ ਦੇ Laxmi Nagar Metro Station ਦੇ ਨਾਲ ਕਿਤਾਬਾਂ ਵਾਲੀ ਦੁਕਾਨ ਸੀ ਜਿੱਥੇ ਇਹ ਭਿਆਨਕ ਅੱਗ ਲੱਗੀ। ਅੱਗ ਲੱਗਣ ਦਾ ਕਾਰਨ ਹਾਲਾਂਕਿ ਹਜੇ ਤੱਕ ਸਾਹਮਣੇ ਨਹੀਂ ਆ ਸਕਿਆ ਕਿ ਕਿਸ ਕਾਰਨ, ਕਿਸ ਵਜ੍ਹਾ ਕਾਰਨ ਇਹ ਅੱਗ ਜਿਹੜੀ ਆ ਉਹ ਲੱਗੀ ਆ ਤੇ ਇੱਕ ਜਗ੍ਹਾ ਤੋਂ ਫੈਲਦੀ ਗਈ ਹੈ ਲਗਾਤਾਰ।
स्टेशन ऑफिसर नितिन लोचन हूँ, कनॉट प्लेस फायर स्टेशन से। 4:45 की ये कॉल है। उसके बाद 4 गाड़ियाँ भेजी गई है। अभी ये जो थी book shop थी, उनकी काफ़ी ज़्यादा स्टोरेज थी, उसमें फायर थी, अंडर कंट्रोल हो चुकी है, बट अभी कूलिंग में थोड़ा सा टाइम।
कोई हवा तो नहीं है?
नहीं, इंजर्ड कोई नहीं।
सर, किस चीज़ की दुकान थी अंदर?
book shop थी ये, तो काफ़ी सारी किताबों की स्टोरेज है।
सर, आग लगने का कुछ कारण पता लगा?
नहीं, कारणों का अभी कुछ नहीं पता।
ये दुकान आग कंट्रोल है सर?
हाँ, कंट्रोल।